Sat SHREE AAKAL ji. Welcome ਕਰਦੇ ਹਾਂ ਤੁਹਾਡਾ Kasidakari Designer Studio ਤੇ ਤੇ ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਆ, ਉਸ ਤੋਂ ਪਹਿਲਾਂ ਮੈਂ ਥੋੜੀ ਇਨਫੋਰਮੇਸ਼ਨ ਦੇਣਾ ਚਾਹਾਂਗੀ ਤੁਹਾਨੂੰ। ਅਸੀਂ ਬਰਨਾਲਾ ਸ਼ਹਿਰ ਦੇ ਰਹਿਣ ਵਾਲੇ ਆ, ਖਾਸ ਜਿਹੜਾ ਬਰਨਾਲਾ ਡਿਸਟ੍ਰਿਕਟ ਆ ਉੱਥੋਂ ਦੇ ਆਂਗੇ। ਤੇ ਭੈਣਾਂ ਡਿਮਾਂਡ ਕਰ ਰਹੀਆਂ ਸੀ ਕਿ ਆਫਰਸ ਲੈ ਕੇ ਆਓ, ਤਾਂ ਅਸੀਂ ਬਹੁਤ ਜਲਦ ਤੁਹਾਡੇ ਲਈ ਆਫਰਸ ਲੈ ਕੇ ਆ ਰਹੇ ਹਾਂਗੇ। ਤੇ ਆਪਾਂ ਆਫਰ ਜਿਹੜਾ ਉਹ ਪੰਦਰਾਂ ਜੁਲਾਈ ਤੋਂ ਸ਼ੁਰੂ ਕਰਾਂਗੇ ਤੇ ਪੰਦਰਾਂ ਅਗਸਤ ਤੱਕ ਆਪਣਾ ਆਫਰ ਚੱਲੇਗਾ। ਉਹਦੇ ਵਿੱਚ ਤੁਹਾਨੂੰ ਬੈਨੀਫਿਟ ਇਹ ਹੋਏਗਾ ਕਿ ਤੁਸੀਂ ਜਿੰਨੀਆਂ ਵੀ ਸਾਡੀਆਂ ਹੁਣ ਤੱਕ ਦੀਆਂ ਵੀਡੀਓਜ਼ ਨੇ, ਜਿੰਨੇ ਵੀ ਸਾਡੇ ਕੋਲ ਹੁਣ ਤੱਕ ਦੀ ਕਲੈਕਸ਼ਨ ਆ ਗਈ, ਤੁਹਾਨੂੰ ਸਭ ਉੱਤੇ ਡਿਸਕਾਊਂਟ ਮਿਲੇਗਾ। ਤੇ ਡਿਸਕਾਊਂਟ ਆਫਰ ਤਾਂ ਤੁਹਾਡੇ ਨਾਲ ਬਹੁਤ ਜਲਦੀ ਅਸੀਂ ਸ਼ੇਅਰ ਕਰਾਂਗੇ ਜੀ, ਚਾਹੇ ਸ਼ਾਰਟ ਵੀਡੀਓ ਦੇ ਰਾਹੀਂ ਕਰੀਏ ਤੇ ਚਾਹੇ ਅਸੀਂ ਲੌਂਗ ਵੀਡੀਓ ਦੇ ਰਾਹੀਂ ਕਰੀਏ। ਤਾਂ ਇਸ ਕਰਕੇ ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਪ੍ਰੀਵੀਅਸ ਵੀਡੀਓ ਵੀ ਦੇਖ ਕੇ ਸਕਰੀਨਸ਼ਾਟ ਲੈ ਕੇ ਆਪਣੇ ਫੋਨ ਵਿੱਚ ਸੇਵ ਕਰ ਲਵੋ ਜਿਹੜੇ ਜਿਹੜੇ ਸੂਟ ਤੁਸੀਂ ਬਾਏ ਕਰਨੇ ਨੇ, ਤੇ ਬਹੁਤ ਵਧੀਆ ਆਫਰ ਆਪਾਂ ਲਗਾਵਾਂਗੇ। ਤੇ ਕਿਉਂਕਿ ਤੀਜ ਆ ਰਹੀ ਆ, ਰੱਖੜੀ ਆ ਰਹੀ ਆ, ਉਸ ਨੂੰ ਦੇਖਦੇ ਹੋਏ ਆਪਾਂ ਆਫਰ ਆ ਜਿਹੜਾ ਤੁਹਾਡੇ ਲਈ ਲੈ ਕੇ ਆ ਰਹੇ ਹਾਂਗੇ। ਤੇ ਚਲੋ ਆਪਾਂ ਅੱਜ ਵਾਲੇ ਸੂਟਾਂ ਦੀ ਗੱਲ ਕਰਦੇ ਹਾਂ। ਤਾਂ ਇਹਦੇ ਵਿੱਚ ਇੱਕ ਚੀਜ਼ ਇਹ ਵੀ ਆ ਜੀ, ਮੀਨਸ ਜਿਹੜੇ ਤੁਸੀਂ ਸਕਰੀਨਸ਼ਾਟ ਲਾਓਗੇ ਸਿਰਫ ਇੱਕ ਹੀ ਸੂਟ ਦਾ ਨਾਂ ਲੈ ਕੇ ਰੱਖਿਓ, ਕਾਫੀ ਕਾਫੀ ਸੂਟਾਂ ਦਾ ਲੈ ਲਿਓ, ਕਿਉਂਕਿ ਹੋ ਸਕਦਾ ਜਿਹੜਾ ਸੂਟ ਤੁਸੀਂ ਪਸੰਦ ਕੀਤਾ ਉਹ ਕਿਸੇ ਹੋਰ ਭੈਣ ਨੇ ਪਸੰਦ ਕੀਤਾ ਹੋਵੇ ਤੇ ਤੁਹਾਡੇ ਤੋਂ ਪਹਿਲਾਂ ਕਿਸੇ ਨੇ ਬਾਏ ਵੀ ਕਰ ਲਵੇ ਕੋਈ, ਹਨਾ। ਤਾਂ ਇਸ ਤਰ੍ਹਾਂ ਤੁਸੀਂ ਆਪਣੇ ਸਕਰੀਨਸ਼ਾਟ ਨੇ ਜਿਹੜੇ ਆਪਣੇ ਦੋ ਤਿੰਨ ਚਾਰ ਸੂਟ ਪਸੰਦ ਕਰਕੇ ਰੱਖਣੇ ਨੇ, ਜਿੰਨਾ ਤੁਸੀਂ ਵੱਧ ਤੋਂ ਵੱਧ ਸੂਟਾਂ ਦਾ ਫਾਇਦਾ ਲੈ ਸਕਦੇ ਹੋ ਜੀ। ਹੁਣ ਆਪਣਾ ਫਸਟ ਸੂਟ ਹੈ ਜੀ, ਇਹ ਹੈਗਾ ਆਪਣਾ ਜਾਰਜੱਟ ਦੇ ਵਿੱਚ, ਜਾਰਜੱਟ ਫੈਬਰਿਕ ਆ ਜੀ ਇਹ ਵਾਲਾ। ਤੇ ਸਭ ਤੋਂ ਪਹਿਲਾਂ ਅਸੀਂ ਇਹਨੂੰ ਟਾਈ ਡਾਈ ਕਰਵਾਇਆ ਜੀ। ਜਾਰਜੱਟ ਫੈਬਰਿਕ ਨੂੰ ਤੁਸੀਂ ਦੇਖੋਗੇ ਇਹ ਟਾਈ ਡਾਈ ਹੋਇਆ ਹੋਇਆ ਹੈਗਾ, ਤੇ ਟਾਈ ਡਾਈ ਵੀ ਆਪਾਂ ਦੋ ਕਲਰ ਦੇ ਵਿੱਚ ਕਰਵਾਇਆ ਹੈਗਾ, ਇੱਕ ਰਾਣੀ ਸ਼ੇਡ ਆ, ਇੱਕ ਥੋੜਾ ਪੀਕੌਕ ਸ਼ੇਡ ਜਾਗਾ ਇਸ ਤਰ੍ਹਾਂ, ਠੀਕ ਹੈ। ਸਾਰੇ ਸੂਟ ਦੇ ਵਿੱਚ ਹੀ ਟਾਈ ਡਾਈ ਆਏਗੀ। ਮੀਨ ਜਿਹੜੀ ਟਾਈ ਡਾਈ ਆਪਾਂ ਨੂੰ ਕਿਤੇ ਵੀ ਇਹ ਨਹੀਂ ਹੈਗਾ ਇਕੱਲਾ ਫਰੰਟ ਆ, ਤੇ ਆਪਣੀ ਬੈਕ ਤੇ ਵੀ ਇਸੇ ਤਰ੍ਹਾਂ ਹੀ ਟਾਈ ਡਾਈ ਆ, ਤੇ ਬਾਜੂ ਤੇ ਵੀ ਸਾਰੇ ਕਿਤੇ ਤੁਹਾਨੂੰ ਟਾਈ ਡਾਈ ਇਸ ਤਰ੍ਹਾਂ ਹੀ ਮਿਲੇਗੀ ਸਾਰੇ ਸੂਟ ਦੇ ਉੱਪਰ। ਤੇ ਹੁਣ ਜਿਹੜਾ ਆਪਣਾ ਫਰੰਟ ਆ, ਜਿਹੜਾ ਸੂਟ ਦਾ ਫਰੰਟ ਸਾਈਡ ਆ, ਇਹ ਤੁਸੀਂ ਦੇਖੋਗੇ ਆਪਣੀ ਐਮਬ੍ਰੋਇਡਰੀ ਕਰਵਾਈ ਵੀ ਆਪਾਂ, ਮਸ਼ੀਨ ਵਰਕ ਹੋਇਆ ਹੋਇਆ ਹੈਗਾ ਪੂਰਾ ਜ਼ਿਆਦਾ ਸੋਹਣਾ। ਤੇ ਮਸ਼ੀਨ ਵਰਕ ਦੀ ਜਿਹੜੀ ਸਫਾਈ ਆ ਤੁਸੀਂ ਕਲੋਜ਼ ਅਪ ਲੈ ਕੇ ਦੇਖ ਸਕਦੇ ਹੋ ਆਪਣਾ, ਕਿੰਨੀ ਜ਼ਿਆਦਾ ਨੀਟ ਐਂਡ ਕਲੀਨ ਹੈਗੀ, ਬਿਲਕੁਲ ਸਫਾਈ ਦੇ ਨਾਲ ਆਪਣਾ ਸਾਰਾ ਕੰਮ ਹੋਇਆ ਹੋਇਆ, ਜਿੰਨਾ ਵੀ ਹੋਇਆ ਹੋਇਆ ਨੈਕ ਦਾ ਹੋਇਆ ਹੋਇਆ, ਤੇ ਚਾਹੇ ਆਪਣੇ ਸਾਰੇ ਫਲਾਵਰ ਬਣੇ ਹੋਏ ਨੇਗੇ। ਜਿਹੜਾ ਇਹਦਾ ਨੈਕ ਆ, ਇਹ ਤੁਸੀਂ ਸੈਂਟਰ ਦੇ ਵਿੱਚ ਇੱਥੇ ਨੈਕ ਬਣਾਉਂਗੇ, ਇਹ ਵਾਲੀ ਚੀਜ਼ ਆਪਣੇ ਥੋੜੀ ਹਿੱਪ ਤੱਕ ਮੀਨਸ ਕਮਰ ਤੱਕ ਆਏਗੀ ਜੀ, ਇਹ ਵਾਲੀ ਚੀਜ਼ ਇਸ ਤਰ੍ਹਾਂ ਨੀਚੇ ਤੱਕ ਆਏਗੀ। ਤੇ ਉਸ ਤੋਂ ਬਾਅਦ ਬਾਕੀ ਆ ਸਾਰੇ ਫਲਾਵਰ ਬਣੇ ਹੋਏ ਨੇਗੇ ਸਾਰੇ ਸੂਟ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਲੈਂਥ ਹੈ ਜਿਹੜੀ ਉਹ ਨੀਅਰ ਅਬਾਊਟ ਸੰਤਾਲੀ ਤੱਕ ਮਿਲੇਗੀ, ਸੰਤਾਲੀ ਤੁਸੀਂ ਲੈਂਥ ਰੱਖ ਸਕਦੇ ਹੋ, ਇਸ ਤੋਂ ਜ਼ਿਆਦਾ ਲੈਂਥ ਨਹੀਂ ਰਹੇਗੀ ਇਸ ਸੂਟ ਦੀ। ਤੇ ਘੇਰੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਜੀ, ਘੇਰਾ ਤੁਸੀਂ ਆਰਾਮ ਨਾਲ ਭਾਵੇਂ ਛੱਬੀ ਤੱਕ ਕਰ ਲਓ ਤੇ ਭਾਵੇਂ ਤੁਸੀਂ ਵੀਹ ਤੱਕ ਘੇਰਾ ਕਰ ਲਓ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਬਾਜੂ ਦਾ ਕੰਮ। ਦੇਖੋ ਜੀ, ਇਹ ਆਏਗਾ ਬਾਜੂ ਦੇ ਉੱਪਰ ਕੰਮ, ਬਾਜੂ ਵੀ ਪੂਰਾ ਫੁੱਲੀ ਹੈਵੀ ਦੇ ਵਿੱਚ ਆਏਗਾ, ਇਹ ਸਾਰੀ ਬੇਲ ਬਣੀ ਹੋਈ ਆਏਗੀ ਤੇ ਆਪਣੇ ਸਾਰੇ ਇਹ ਫਲਾਵਰਸ ਬਣੇ ਹੋਏ ਹੋਣਗੇ ਜੀ।
ਤੇ ਪਹਿਲੀ ਗੱਲ, ਫੈਬਰਿਕ ਬਹੁਤ ਸੌਫਟ ਆ, ਬਿਲਕੁਲ ਚੁਭਣ ਵਾਲਾ ਨਹੀਂ। ਜਿਵੇਂ ਹੁਣ ਅੱਗੇ ਤੀਜ ਦਾ ਫੈਸਟੀਵਲ ਆ ਰਿਹਾ ਹਨਾ, ਰੱਖੜੀ ਆ ਰਿਹਾ ਜਾਂ ਆਪਣੇ ਅੱਗੇ ਫੰਕਸ਼ਨਸ ਸਟਾਰਟ ਹੋ ਜਾਂਦੇ ਨੇ, ਤਾਂ ਇਹ ਪ੍ਰੋਪਰ ਸਮਰ ਦੇ ਅਕੋਰਡਿੰਗ ਵੀ ਪਾ ਸਕਦੇ ਹੋ ਤੁਸੀਂ ਤੇ ਵਿੰਟਰ ਦੇ ਵਿੱਚ ਵੀ ਪਾ ਸਕਦੇ ਹੋ। ਸੌਫਟ ਫੈਬਰਿਕ ਆ, ਲਾਈਨਿੰਗ ਲੱਗ ਕੇ ਬਣੇਗਾ ਤੇ ਲਾਈਨਿੰਗ ਤੁਸੀਂ ਤਾਂ ਚਾਹੋ ਤਾਂ ਟਾਪਟਾ ਲਗਾ ਸਕਦੇ ਹੋ, ਤੁਸੀਂ ਚਾਹੋ ਤਾਂ ਕਾਟਨ ਦੀ ਲਗਾ ਸਕਦੇ ਹੋ, ਠੀਕ ਹੈ ਜੀ। ਇਹ ਫਰੰਟ ਆ ਗਿਆ ਸਾਰਾ ਤੇ ਬੈਕ ਵੀ ਤੁਹਾਨੂੰ ਇੱਕ ਵਾਰ ਅਸੀਂ ਸ਼ੋਅ ਕਰ ਦਿੰਨੇ ਆ। ਸਾਰੀ ਬੈਕ ਵੀ ਇਸ ਤਰ੍ਹਾਂ ਟਾਈ ਡਾਈ ਦੇ ਵਿੱਚ ਹੀ ਆਏਗੀ ਜੀ ਤੇ ਇੱਕ ਆਪਣੀ ਬਾਜੂ ਇੱਧਰ ਆ ਜਾਏਗੀ ਜੀ। ਆਹ ਦੇਖੋਗੇ ਤੁਸੀਂ, ਇੱਕ ਆਪਣੀ ਬਾਜੂ ਇੱਧਰਲੀ ਸਾਈਡ ਆ ਗਈ, ਠੀਕ ਹੈ ਜੀ। ਇਹ ਸੀਗੀ ਆਪਣੀ ਸ਼ਰਟ, ਪ੍ਰੋਪਰ ਢਾਈ ਮੀਟਰ ਫੈਬਰਿਕ ਆ, ਸਾਈਡ ਦੇ ਉੱਤੇ ਬਾਜੂ ਦੀ ਕਢਾਈ ਹੋਈ ਵੀ ਆ, ਇਸ ਕਰਕੇ ਤੁਹਾਨੂੰ ਲੈਂਥ ਜਾਂ ਘੇਰੇ ਦੀ ਕੋਈ ਵੀ ਪ੍ਰੋਬਲਮ ਇਹਦੇ ਵਿੱਚ ਨਹੀਂ ਆਏਗੀ। ਤੇ ਇਹਦੇ ਨਾਲ ਜਿਹੜੀ ਬਾਟਮ ਆ ਜੀ, ਉਹ ਆਪਾਂ ਰੱਖੀ ਆ ਪਲੇਨ। ਇਹਦਾ ਕਲਰ ਆ ਜੀ ਕਰੀਮ ਜਿਹਾ ਸ਼ੇਡ ਆ ਕਲਰ ਦਾ, ਮੀਨ ਸੂਟ ਦਾ ਕਲਰ ਆ ਜਿਹੜਾ ਉਹ ਕਰੀਮ ਸ਼ੇਡ ਦਾ ਜੀ। ਦੇਖੋਗੇ ਇਹ ਬਾਟਮ ਆ, ਬਾਟਮ ਵੀ ਆਪਣੀ ਜਾਰਜੱਟ ਦੀ ਆ। ਜਾਰਜੱਟ ਆਪਣੀ ਪਿਓਰ ਦੇ ਵਿੱਚ ਪੂਰੀ ਵਧੀਆ ਵਾਲੀ ਜਾਰਜੱਟ ਆ ਇਹ, ਸੌਫਟ ਵਾਲੀ। ਤੇ ਇਹ ਬਾਟਮ ਆ ਗਈ ਜੀ ਇਹਦੀ। ਤੇ ਜਿਹੜਾ ਦੁਪੱਟਾ ਗਾ, ਇਹ ਵੀ ਆਪਣਾ ਜਾਰਜੱਟ ਦਾ, ਬਟ ਇਹਦੇ ਇਹ ਇਹ ਆਪਾਂ ਟਾਈ ਡਾਈ ਕਰਵਾਇਆ ਹੋਇਆ ਜੀ। ਤਾਂ ਜੇ ਤੁਸੀਂ ਸੂਟ ਪਾਓਗੇ, ਸਾਡੀ ਟੋਟਲੀ ਖੁਦ ਦੀ ਕ੍ਰੀਏਟੀਵਿਟੀ ਆ, ਮੀਨਸ ਤੁਸੀਂ ਸਭ ਨਾਲੋਂ ਡਿਫਰੈਂਟ ਦਿਖੋਗੇ। ਤੁਹਾਨੂੰ ਇਸ ਤਰ੍ਹਾਂ ਦਾ ਸੂਟ ਪਾਇਆ ਹੋਇਆ ਕਿਤੇ ਵੀ ਨਹੀਂ ਮਿਲੇਗਾ, ਮੀਨਸ ਤੁਸੀਂ ਵੱਖਰੇ ਦਿਖੋਗੇ ਸਭ ਨਾਲੋਂ, ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਹਰ ਤਰ੍ਹਾਂ ਦੇ ਸੂਟ ਆਪਾਂ ਨੂੰ ਕਈ ਵਾਰ ਬਾਜ਼ਾਰ ਚੋਂ ਜਾਂ ਹਰ ਬੁਟੀਕ ਤੋਂ ਮਿਲ ਜਾਂਦੇ ਨੇ, ਪਰ ਹਰ ਬੁਟੀਕ ਦੀ ਕੋਈ ਨਾ ਕੋਈ ਆਪਣੀ ਕ੍ਰੀਏਟੀਵਿਟੀ ਜ਼ਰੂਰ ਹੁੰਦੀ ਹੈ ਜੀ। ਤਾਂ ਤੁਸੀਂ ਦੇਖੋ ਵੀ ਇਹ ਕਲਰ ਕੰਬੀਨੇਸ਼ਨ ਤੇ ਇਹ ਵਾਲਾ ਮੀਨਸ ਜਿਹੜਾ ਫੈਬਰਿਕ ਹੈਗਾ ਬਹੁਤ ਫਾਈਨ ਹੈਗਾ। ਤੇ ਤੁਸੀਂ ਅਗਰ ਇਹ ਢਾਈ ਮੀਟਰ ਦਾ ਦੁਪੱਟਾ, ਇਹਦੇ ਤੇ ਅਸੀਂ ਲੇਸ ਨਹੀਂ ਲਗਾਈ ਹੋਈ, ਕਿਉਂਕਿ ਕਈ ਵਾਰ ਕੋਈ ਭੈਣਾਂ ਪਸੰਦ ਨਹੀਂ ਕਰਦੇ ਹੁੰਦੇ, ਜਾਂ ਲੇਸ ਤੁਸੀਂ ਕਿਸ ਟਾਈਪ ਦੀ ਡਬਲ ਸ਼ੇਡ ਦੀ ਲਗਵਾਉਣੀ ਆ, ਸਿੰਗਲ ਸ਼ੇਡ ਦੀ ਲਗਵਾਉਣੀ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਵਿਦ ਲੇਸ ਵੀ ਫਿਨਿਸ਼ਿੰਗ ਕਰਕੇ ਦੇ ਦੇਵਾਂਗੇ ਜੀ। ਤੇ ਇਹ ਜਿਹੜੇ ਪ੍ਰਾਈਸ ਸ਼ੋ ਹੋਣਗੇ ਸਾ ਤੁਹਾਨੂੰ ਪੂਰੇ ਵਿਦ ਦੁਪੱਟਾ, ਮੀਨ ਤੁਸੀਂ ਬਾਜ਼ਾਰ ਦੇ ਵਿੱਚ ਤੁਸੀਂ ਇਹ ਦੇਖ ਲਓ ਜੀ, ਦੁਪੱਟਾ ਟਾਈ ਡਾਈ ਕਰਵਾਉਣ ਚਾਹੁੰਦੇ ਹੋ ਤਾਂ ਆਰਾਮ ਨਾਲ ਤਿੰਨ ਚਾਰ ਸੌ ਪੰਜ ਸੌ ਰੁਪਏ ਆਪਣਾ ਟਾਈ ਡਾਈ ਤੇ ਲੱਗ ਜਾਂਦਾ ਹੈਗਾ। ਤੇ ਇਹਦੇ ਵਿੱਚ ਤੁਹਾਨੂੰ ਪ੍ਰੋਪਰ ਦੁਪੱਟਾ ਢਾਈ ਮੀਟਰ ਦਾ ਮਿਲੇਗਾ ਤੇ ਟਾਈ ਡਾਈ ਹੋਇਆ ਮਿਲੇਗਾ, ਪੂਰਾ ਸੂਟ ਟਾਈ ਡਾਈ ਹੋਇਆ ਹੋਇਆ ਹੋਏਗਾ ਤੇ ਪ੍ਰੋਪਰ ਢਾਈ ਮੀਟਰ ਦੀ ਆਪਣੀ ਬਾਟਮ ਹੋਏਗੀ ਜੀ। ਬਹੁਤ ਸੋਹਣਾ ਪਿਆਰਾ ਸੂਟ ਆ। ਲੇਸ ਤੁਸੀਂ ਸਾਨੂੰ ਦੱਸ ਦੋਗੇ, ਅਸੀਂ ਫਿਨਿਸ਼ਿੰਗ ਕਰਕੇ ਦੇ ਦੇਵਾਂਗੇ। ਨਹੀਂ ਵੀ ਲਗਵਾਉਣੀ ਚਾਹੁੰਦੇ, ਤੁਸੀਂ ਆਪਣੇ ਆਪ ਲਗਵਾਉਣੀ ਹੈ ਤਾਂ ਵੀ ਕੋਈ ਗੱਲ ਨਹੀਂ ਜੀ। ਠੀਕ ਹੈ ਜੀ, ਬਹੁਤ ਸੋਹਣਾ ਤੇ ਪਿਆਰਾ ਸੂਟ ਆ। ਅਗਰ ਤੁਸੀਂ ਬਾਏ ਕਰਨਾ ਹੋਇਆ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ। ਹਾਂਜੀ, ਆਪਣਾ ਨੈਕਸਟ ਸੂਟ ਆ ਗਿਆ ਜੀ। ਇਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਓ, ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਆਪਣੀਆਂ ਭੈਣਾਂ ਨਾਲ, ਆਪਣੀਆਂ ਫਰੈਂਡਸ ਦੇ ਨਾਲ। ਤੇ ਬਾਕੀ ਪੂਰੀ ਵੀਡੀਓ ਦੇਖਿਓ, ਕਿਉਂਕਿ ਸੂਟ ਆ ਜਿਹੜੇ ਤੁਹਾਨੂੰ ਦਿਖਾ ਅਸੀਂ ਹਰ ਡਿਫਰੈਂਟ ਡਿਫਰੈਂਟ ਟਾਈਪ ਦੇ ਸੂਟ ਆ ਜਿਹੜੇ ਦਿਖਾ ਰਹੇ ਹਾਂਗੇ। ਦੇਖੋ ਜੀ, ਇਹ ਕਲਰ ਆ ਗਿਆ ਪ੍ਰੋਪਰ ਰਾਣੀ ਪਿੰਕ ਜਿਹਾ ਕਲਰ ਆ, ਸਮਰ ਵਾਲਾ ਕਲਰ ਆ। ਇਹ ਨਾ ਸੋਚਿਓ ਵੀ ਸਮਰ ਦੇ ਵਿੱਚ ਨਹੀਂ ਪਏਗਾ, ਸਮਰ ਵਾਲਾ ਕਲਰ ਆ ਜੀ।
ਹਾਂਜੀ, ਇਹ ਦੇਖੋਗੇ ਸੂਟ ਨੂੰ ਤੁਸੀਂ, ਇਹਦੇ ਵਿੱਚ ਵੀ ਤੁਹਾਨੂੰ ਲੈਂਥ ਦੀ, ਘੇਰੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਮੈਕਸਿਮਮ ਘੇਰਾ ਜਿਹੜਾ ਇਹਦਾ ਪੱਚੀ ਚੌਵੀ ਤੱਕ ਰੱਖਿਆ ਹੋਇਆ I think, ਤੇ ਤੁਸੀਂ ਇੱਥੇ ਤੱਕ ਘੇਰਾ ਜਿਹੜਾ ਆਰਾਮ ਨਾਲ ਆਪਣਾ ਬਣਾ ਸਕਦੇ ਹੋਗੇ। ਤੇ ਸਾਰੇ ਦੇਖੋ ਜੀ, ਬਹੁਤ ਸੋਹਣੀ ਆਪਣੀ ਡਿਜ਼ਾਈਨਿੰਗ ਹੋਈ ਵੀ ਆ, ਹੈਵੀ ਕਢਾਈ ਹੈ ਇਹ ਪੂਰੀ ਜ਼ਿਆਦਾ। ਤੁਸੀਂ ਦੇਖੋਗੇ ਘੇਰਾ ਵੀ ਬਣਿਆ ਹੋਇਆ ਤੇ ਉੱਪਰ ਤੱਕ ਆਪਣੀਆਂ ਦੋ ਪੈਨਲਸ ਫਲਾਵਰ ਦੀਆਂ ਬੇਲਾਂ ਜਾ ਰਹੀਆਂ ਨੇ। ਤਾਂ ਅਗਰ ਆਪਾਂ ਦੇਖੋ ਜੀ ਸੂਟ ਦੇ ਫਰੰਟ ਤੇ ਆਪਾਂ ਕੱਲੀ ਬੇਲ ਪਵਾਉਣੇ ਆ ਹਨਾ, ਤੁਹਾਨੂੰ ਉਹਦੇ ਵੀ ਪਤਾ ਹੀ ਆ ਕੀ ਚਾਰਜੇਸ ਲੱਗਦੇ ਨੇ, ਕੀ ਪੇਮੈਂਟ ਹੁੰਦੀ ਆ। ਤੇ ਇਹ ਤੁਸੀਂ ਦੇਖੋਗੇ ਪੂਰੇ ਉੱਪਰ ਤੱਕ ਜਾ ਰਹੀ ਆ। ਲੈਂਥ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਆਰਾਮ ਨਾਲ ਤੁਸੀਂ ਸੰਤਾਲੀ ਅਠਤਾਲੀ ਲੈਂਥ ਰੱਖ ਸਕਦੇ ਹੋ। ਅਗਰ ਤੁਹਾਡੀ ਹਾਈਟ ਘੱਟ ਆ ਗਈ ਤਾਂ ਵੀ ਤੁਹਾਡੇ ਲਈ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਕਿਉਂਕਿ ਤੁਸੀਂ ਜਿੰਨੀ ਚਾਹੋ ਇਹਦੀ ਲੈਂਥ ਆਪਣੀ ਮਰਜ਼ੀ ਮੁਤਾਬਕ ਰੱਖ ਸਕਦੇ ਹੋ। ਹਾਂਜੀ, ਜਿਹੜਾ ਫੈਬਰਿਕ ਆ ਜੀ ਉਹ ਆਪਾਂ ਤੁਹਾਨੂੰ ਦੱਸ ਦਈਏ, ਇਹਦਾ ਫੈਬਰਿਕ ਆ ਜੀ ਬਿਲਕੁਲ ਕਾਟਨ ਦੇ ਵਿੱਚ ਆ, ਗਲੇਸ ਕਾਟਨ ਆ ਗਈ ਇਹ ਵਾਲੀ, ਤੇ ਫੈਬਰਿਕ ਬਹੁਤ ਜ਼ਿਆਦਾ ਵਧੀਆ, ਬਿਨਾਂ ਲਾਈਨਿੰਗ ਤੋਂ ਵੀ ਬਣ ਸਕਦਾ ਜੀ ਇਹ ਵਾਲਾ ਸੂਟ। ਚਾਹੋ ਤਾਂ ਤੁਸੀਂ ਲਾਈਨਿੰਗ ਲਗਵਾ ਲਓ, ਨਹੀਂ ਵੀ ਲਗਵਾਓਗੇ ਤਾਂ ਵੀ ਕੋਈ ਗੱਲ ਨਹੀਂ। ਹੁਣ ਅੱਗੇ ਤੀਜ ਦੇ ਫੰਕਸ਼ਨ ਆ ਰਹੇ ਨੇ, ਬਹੁਤ ਸੋਹਣਾ ਲੱਗਦਾ ਇਹ ਜਿਹੇ ਰਾਣੀ ਕਲਰ ਦੇ ਸੂਟ ਪਾਏ ਹੋਏ। ਤੇ ਇਸ ਦੇ ਨਾਲ ਜਿਹੜੀ ਆਪਾਂ ਪੇਅਰ ਅਪ ਕੀਤੀ ਹੈ ਜੀ ਬਾਟਮ, ਉਹ ਕੀਤੀ ਆਪਾਂ ਆਫ ਵਾਈਟ ਕਲਰ ਦੀ, ਤੇ ਇਹ ਵੀ ਬਹੁਤ ਸੁਪੀਰੀਅਰ ਫੈਬਰਿਕ ਹੈ ਜੀ, ਕਾਟਨ ਦੇ ਵਿੱਚ ਹੀ ਹੈ ਇਹ ਵਾਲਾ ਵੀ। ਤੇ ਤੁਸੀਂ ਇਦਾਂ ਦੇਖੋਗੇ ਪ੍ਰੋਪਰ ਮੈਚਿੰਗ ਆ, ਢਾਈ ਮੀਟਰ ਦੀ ਬਾਟਮ ਆ। ਇਹਦੇ ਨਾਲ ਅਸੀਂ ਦੁਪੱਟਾ ਪੇਅਰ ਅਪ ਨਹੀਂ ਕੀਤਾਗਾ, ਤੁਸੀਂ ਸਾਡੇ ਤੋਂ ਕਰਵਾ ਵੀ ਸਕਦੇ ਹੋ ਕਿਉਂਕਿ ਤੁਹਾਡੀ ਮਰਜ਼ੀ ਹੈ ਟਾਈ ਡਾਈ ਦੇ ਵਿੱਚ ਕਰਵਾਉਣਾ, ਸਿੰਗਲ ਸ਼ੇਡ ਕਰਵਾਉਣਾ, ਇਸ ਸ਼ੇਡ ਦਾ ਕਰਵਾਉਣਾ, ਇਸ ਸ਼ੇਡ ਦਾ ਕਰਵਾਉਣਾ, ਤੁਹਾਡੀ ਚੋਇਸ ਹੋਏਗੀ। ਦੁਪੱਟਾ ਨਾ ਲਾਉਣ ਦਾ ਸਾਡਾ ਕਈ ਸੂਟਾਂ ਦੇ ਨਾਲ ਰੀਜ਼ਨ ਇਹੀ ਹੁੰਦਾਗਾ ਕਿਉਂਕਿ ਸਮ ਟਾਈਮ ਭੈਣਾਂ ਨੇ ਦੁਪੱਟਾ ਤਿੰਨ ਚਾਰ ਸੌ ਰੁਪਏ ਵਾਲਾ ਲਾਉਣਾ ਹੁੰਦਾ ਤੇ ਸਮ ਟਾਈਮ ਭੈਣਾਂ ਨੇ ਦੁਪੱਟਾ ਚੌਦਾਂ ਸੌ ਰੁਪਏ ਵਾਲਾ ਪਿਓਰ ਕਮਲ ਚਨੂਨ ਦਾ ਲਾਉਣਾ ਹੁੰਦਾਗਾ ਜੀ, ਹਨਾ। ਤੇ ਇਸ ਕਰਕੇ ਅਸੀਂ ਕਹਿ ਦਿੰਦੇ ਹਾਂ ਕਿ ਭੈਣਾਂ ਆਪਣੀ ਪਸੰਦ ਦੇ ਨਾਲ ਦੁਪੱਟਾ ਆਪਣਾ ਕਰਵਾ ਲੈਣਗੀਆਂ ਜੀ। ਹੁਣ ਜੀ ਦੇਖੋ ਜੀ, ਇਹ ਆ ਗਿਆ ਆਪਣਾ ਬਾਜੂ ਦਾ ਵਰਕ। ਵਰਕ ਦੇਖੋਗੇ ਜੀ ਪੂਰਾ ਜ਼ਿਆਦਾ ਵਧੀਆ ਵਰਕ ਹੋਇਆ ਵਾ। ਜਿਹੜਾ ਆਹ ਵਾਲਾ ਵਰਕ ਆ ਤੇ ਆਹ ਘੇਰੇ ਵਾਲਾ ਵਰਕ ਆ ਜੀ, ਆਰੀ ਵਰਕ ਹੋਇਆ ਵਾ ਹੈਗਾ। ਇਹ ਸਾਰਾ ਆਰੀ ਦਾ ਵਰਕ ਆ, ਕਿੰਨੀ ਫਿਨਿਸ਼ਿੰਗ ਹੋਈ ਵੀ ਆ, ਸਾਰਾ ਮਸ਼ੀਨ ਪਫ ਵਰਕ ਹੈਗਾ ਜੀ। ਤੇ ਤੁਸੀਂ ਦੇਖੋਗੇ ਉੱਥੇ ਆਰੀ ਤੇ ਮਸ਼ੀਨ ਦੋਨਾਂ ਦਾ ਵਰਕ ਇਸ ਸੂਟ ਦੇ ਉੱਤੇ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਵਧੀਆ ਲੱਗਿਆ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਭੇਜ ਸਕਦੇ ਹੋਗੇ, ਆਪਣੇ ਲਈ ਸੂਟ ਜਿਹੜਾ ਬੁੱਕ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਦਿਖਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡਾ ਪੇਜ ਆ Instagram ਦੇ ਉੱਤੇ kasidakari Designer Studio, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਸ਼ਾਰਟ ਦੇ ਵਿੱਚ ਸਾਰੇ ਸੂਟਾਂ ਦੇ ਵੀਡੀਓਜ਼, ਡਿਜ਼ਾਈਨਸ ਵਗੈਰਾ ਮਿਲ ਜਾਂਦੇ ਨੇਗੇ ਜੀ। ਬਾਕੀ ਜਿਹੜੇ ਤੁਹਾਨੂੰ ਆਫਰ ਦੀ ਗੱਲ ਕੀਤੀ ਆ ਉਹ ਸਾਡੇ ਸਾਰੇ ਸੂਟਾਂ ਤੇ ਹੀ ਰਹਿਣਗੇ ਜੀ, ਪਰ ਉਹ ਸ਼ੁਰੂ ਹੋਣਗੇ ਪੰਦਰਾਂ ਜੁਲਾਈ ਤੋਂ, ਠੀਕ ਹੈ ਜੀ, ਪੰਦਰਾਂ ਜੁਲਾਈ ਤੋਂ ਸ਼ੁਰੂ ਹੋਣਗੇ। ਇਹ ਵੀਡੀਓ ਨਹੀਂ ਮੈਨੂੰ ਪਤਾ ਤੁਹਾਡੇ ਤੱਕ ਕਦੋਂ ਤੱਕ ਆ, ਆ ਰਹੀ ਆ, ਤੇ ਤਾਂ ਤੁਸੀਂ ਉਸ ਹਿਸਾਬ ਨਾਲ ਤੁਸੀਂ ਉਹ ਕਰ ਸਕਦੇ ਹੋ, ਆਪਣਾ ਬੁਕਿੰਗ ਕਰ ਸਕਦੇ ਹੋਗੇ ਜੀ। ਤੇ ਈਵਨ ਕਿ ਦੇਖੋਗੇ ਤੁਸੀਂ ਇਹ ਵਾਲਾ ਜਿਹੜਾ ਕਲਰ ਆ ਬਹੁਤ ਜ਼ਿਆਦਾ ਪਿਆਰਾ ਕਲਰ ਆ, ਇਹ ਨਾ ਹੀ ਤਾਂ ਲੈਮਨ ਕਲਰ ਆ ਤੇ ਨਾ ਹੀ ਯੈਲੋ ਕਲਰ ਆ, ਹਨਾ। ਤੇ ਇਹਦਾ ਜਿਹੜਾ ਫੈਬਰਿਕ ਆ ਜੀ ਉਹ ਪ੍ਰੋਪਰ ਕਾਟਨ ਆ, ਲੇਲਨ ਕਾਟਨ ਆ ਗਈ।
ਤੇ ਇਹਦੇ ਥੱਲੇ ਤੁਸੀਂ ਵੈਸੇ ਮੈਂ ਤਾਂ ਰਿਕਮੈਂਡ ਕਰੂੰਗੀ ਕਿ ਤੁਸੀਂ ਫਰੰਟ ਬੈਕ ਤੇ ਲਾਈਨਿੰਗ ਲਗਵਾਇਓ, ਪਰ ਕਈ ਭੈਣਾਂ ਨੂੰ ਨਹੀਂ ਪਸੰਦ ਹੁੰਦੀ ਤਾਂ ਇੰਨਾ ਕੁ ਪਾ ਲੈਂਦੀਆਂ ਨੇ, ਤਾਂ ਭਾਵੇਂ ਨਾ ਲਗਵਾਇਓ ਜੀ, ਠੀਕ ਆ। ਫੈਬਰਿਕ ਦੀ ਤੁਹਾਨੂੰ ਫੁੱਲ ਨੌਲੇਜ ਦੇ ਦਿੱਤੀ ਆਪਾਂ। ਤੇ ਸੌਫਟ ਫੈਬਰਿਕ ਆ, ਬਿਲਕੁਲ ਵੀ ਫੈਬਰਿਕ ਚੁਭਣ ਵਾਲਾ ਹਾਰਡ ਫੈਬਰਿਕ ਨਹੀਂ ਹੈਗਾ। ਹੁਣ ਤੁਸੀਂ ਐਮਬ੍ਰੋਇਡਰੀ ਦੇਖ ਸਕਦੇ ਹੋ ਜੀ, ਐਮਬ੍ਰੋਇਡਰੀ ਦੇਖੋ ਜੀ ਕਿੰਨੀ ਜ਼ਿਆਦਾ ਸੋਹਣੀ ਹੋਈ ਵੀ ਆ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੇਟੈਸਟ ਡਿਜ਼ਾਈਨ ਹੈਗਾ। ਕੋਈ ਤੁਹਾਨੂੰ ਇਸ ਤਰ੍ਹਾਂ ਦਾ ਅਸੀਂ ਓਲਡ ਡਿਜ਼ਾਈਨ ਨਹੀਂ ਦਿਖਾ ਰਹੇ। ਪੂਰਾ ਸੋਹਣਾ ਘੇਰਾ ਬਣਿਆ ਹੋਇਆ ਹੈਗਾ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰੇ ਜੁੜੇ ਹੋਏ ਨੇ ਆਪਸ ਦੇ ਵਿੱਚ, ਤੇ ਜ਼ਿਆਦਾ ਕਲਰ ਵੀ ਆਪਾਂ ਯੂਜ਼ ਨਹੀਂ ਕੀਤੇ। ਤੇ ਉੱਪਰ ਤੱਕ ਦੋ ਪੈਨਲ ਜਾ ਰਹੀਆਂ ਨੇ। ਸਾਡੇ ਸਾਰੇ ਸੂਟਾਂ ਦੇ ਵਿੱਚ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਲੈਂਥ ਔਰ ਤੁਹਾਨੂੰ ਘੇਰੇ ਦੀ ਕੋਈ ਦਿੱਕਤ ਨਾ ਆਵੇ। ਇਹ ਵੀ ਤੁਸੀਂ ਭਾਵੇਂ ਵੀਹ ਘੇਰਾ ਰੱਖ ਲਓ ਤੇ ਭਾਵੇਂ ਤੁਸੀਂ ਛੱਬੀ ਤੱਕ ਘੇਰਾ ਰੱਖ ਸਕਦੇ ਹੋ ਜੀ, ਲੈਂਥ ਦੀ ਕੋਈ ਪ੍ਰੋਬਲਮ ਨਹੀਂ। ਅਸੀਂ ਮੈਕਸਿਮਮ ਲੈਂਥ ਸੰਤਾਲੀ ਤੱਕ ਬਣਵਾਉਣੇ ਹੁੰਦੇ ਆ, ਤੁਸੀਂ ਇਸ ਤੋਂ ਘੱਟ ਭਾਵੇਂ ਚਾਲੀ ਰੱਖ ਲਓ ਜੀ। ਦੇਖੋ ਇਹ ਤਾਂ ਇੱਥੋਂ ਇਹਨਾਂ ਨੇ ਕਲੀਆਂ ਨਹੀਂ ਕੱਟਿਆ ਜਾਣਾ, ਜਿੰਨਾ ਮਰਜ਼ੀ ਰੱਖ ਲਓ ਜੀ ਤੁਸੀਂ, ਠੀਕ ਹੈ ਨਾ ਜੀ, ਇਹਦੀ ਕੋਈ ਦਿੱਕਤ ਨਹੀਂ ਆਏਗੀ ਜੀ। ਤੇ ਇਹ ਪਹਿਲਾਂ ਵਾਲੇ ਸੂਟ ਵੀ ਜਿਹੜਾ ਦਿਖਾਇਆ ਸੀ ਉਹ ਵੀ ਵਿਦਆਊਟ ਦੁਪੱਟਾ ਗਾ, ਤੇ ਇਹ ਵਾਲਾ ਸੂਟ ਵਿਦ ਦੁਪੱਟਾ ਗਾ। ਤੇ ਇਸ ਚੀਜ਼ ਦਾ ਖਾਸ ਖਿਆਲ ਰੱਖਿਓ, ਜਿਹੜਾ ਸੂਟ ਦਿਖਾ ਰਹੇ ਆ ਜਿਹਦੇ ਵਿੱਚ ਦੁਪੱਟਾ ਦਿਖਾਵਾਂਗੇ ਉਹ ਵਿਦ ਦੁਪੱਟਾ ਹੋਏਗਾ, ਜਿਹੜਾ ਅਸੀਂ ਨਹੀਂ ਦੁਪੱਟਾ ਦਿਖਾਵਾਂਗੇ ਉਹਦੇ ਨਾਲ ਨਹੀਂ ਦੁਪੱਟਾ ਨਹੀਂ ਹੋਏਗਾ। ਤੁਸੀਂ ਸਾਨੂੰ ਐਡ ਅਪ ਕਰਵਾ ਸਕਦੇ ਹੋ ਜੀ ਦੁਪੱਟਾ। ਇਹ ਦੇਖੋ ਜੀ, ਇਹਦਾ ਬਾਜੂ ਦਾ ਵਰਕ ਆ ਗਿਆ, ਤੁਸੀਂ ਵਰਕ ਦੇਖ ਸਕਦੇ ਹੋ, ਪ੍ਰੋਪਰ ਫਿਨਿਸ਼ਿੰਗ ਵਾਲਾ ਵਰਕ ਆ, ਨੀਟ ਐਂਡ ਕਲੀਨ ਵਰਕ ਹੈਗਾ, ਬਹੁਤ ਜ਼ਿਆਦਾ ਸੋਹਣਾ ਜੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਣਾ ਲੱਗਿਆ ਹੋਇਆ ਹੈਗਾ ਜੀ, ਦੁਪੱਟਾ ਅਸੀਂ ਲਗਾਇਆ ਇਹਦੇ ਨਾਲ ਬਰਬਰੀ ਦਾ। ਤੇ ਇਹ ਦੁਪੱਟੇ ਦੇ ਉੱਪਰ ਵੀ ਤੁਸੀਂ ਦੇਖੋਗੇ ਸਾਰਾ ਆਪਣਾ ਆਹ ਫੋਰ ਸਾਈਡ ਮੀਨਸ ਆਪਣੀ ਕੱਟ ਵਰਕ ਹੋਈ ਵੀ ਹੈਗੀ, ਤੁਸੀਂ ਦੇਖੋਗੇ ਸਾਰੀ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਹੋਈ ਆ, ਕੋਈ ਇਦਾਂ ਨਹੀਂ ਹੈਗਾ। ਬਰਬਰੀ ਦਾ ਦੁਪੱਟਾ ਯੂਜ਼ ਕੀਤਾਗਾ, ਦੇਖੋ ਡਾਈ ਵੀ ਹੋਇਆ ਹਨਾ ਬਰਬਰੀ ਦਾ ਦੁਪੱਟਾ, ਫਿਰ ਇਹਦੀ ਫੋਰ ਸਾਈਡ ਸਾਰੀ ਇਹ ਵਾਲੀ ਅਸੀਂ ਫਿਨਿਸ਼ਿੰਗ ਦਿੱਤੀ ਹੈਗੀ। ਤਾਂ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜਾ ਸੂਟ ਆ ਇਹ ਮਿਲ ਰਿਹਾ ਹੈਗਾ ਜੀ, ਬਹੁਤ ਸੋਹਣਾ ਸੂਟ ਲੱਗੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਰਾਮ ਨਾਲ ਇਹ ਵਾਲਾ ਸੂਟ ਆ ਜਿਹੜਾ ਪਾ ਸਕਦੇ ਹੋਗੇ, ਠੀਕ ਹੈ ਜੀ। ਕਢਾਈ ਦਿਖ ਗਈ ਤੁਹਾਨੂੰ, ਕਲਰ ਕੰਬੀਨੇਸ਼ਨ ਬਿਲਕੁਲ ਸੇਮ ਡਿਟੋ ਮੈਚ ਕੀਤੇ ਹੋਏ ਹੈਗੇ। ਤਾਂ ਇਹ ਵਾਲੀ ਸੀਗੀ ਜੀ ਅੱਜ ਦੇ ਸੂਟਾਂ ਦੀ ਕਲੈਕਸ਼ਨ, ਤੇ ਆਫਰ ਅਸੀਂ ਜਲਦੀ ਲੈ ਕੇ ਆ ਰਹੇ ਹਾਂ, ਤੁਸੀਂ ਸੂਟਾਂ ਨੂੰ ਬਾਏ ਕਰ ਸਕਦੇ ਹੋ। ਬਸ ਇਹ ਹੈਗਾ, ਅਗਰ ਤੁਸੀਂ ਆਪਣੇ ਚੁਆਇਸ ਦੇ ਸੂਟ ਬਾਏ ਕਰਨੇ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਤੁਸੀਂ ਸਾਨੂੰ ਮੀਨਸ ਡੀਐਮ ਕਰਨਾਗਾ, ਤੇ ਅਦਰਵਾਈਜ਼ ਤੁਸੀਂ ਸਾਨੂੰ ਜਿਵੇਂ ਹੁਣ ਜੇ ਤੁਹਾਡੇ ਤੱਕ ਇਹ ਵੀਡੀਓ ਪਹਿਲਾਂ ਆ ਰਹੀ ਹੈ ਤਾਂ ਤੁਸੀਂ ਥੋੜ੍ਹੀ ਪੇਮੈਂਟ ਕਰਕੇ ਬੁਕਿੰਗ ਵੀ ਕਰਵਾ ਸਕਦੇ ਹੋ ਸੂਟ ਦੀ। ਤੇ ਜਦੋਂ ਪੰਦਰਾਂ ਤਰੀਕ ਤੋਂ ਆਫਰ ਸਟਾਰਟ ਹੋ ਜਾਏਗਾ ਤਾਂ ਤੁਸੀਂ ਆਰਾਮ ਨਾਲ ਸੂਟ ਜਿਹੜਾ ਆਪਣਾ ਪਿਕ ਕਰ ਸਕਦੇ ਹੋ ਵਿਦ ਆਫਰ ਪ੍ਰਾਈਸ ਦੇ ਨਾਲ। ਇਹ ਨਹੀਂ ਹੈ ਕਿ ਤੁਸੀਂ ਸੂਟ ਹੁਣ ਕਹੋਗੇ ਕਿ ਅਸੀਂ ਬਾਏ ਕਰਨਾ ਤੇ ਸਾਨੂੰ ਹੁਣੇ ਆਫਰ ਦਿਓ, ਉਹ ਨਹੀਂ ਹੋਏਗਾ, ਬਟ ਤੁਹਾਨੂੰ ਬੁਕਿੰਗ ਕਰਵਾਉਣੀ ਪਏਗੀ ਇਸ ਚੀਜ਼ ਲਈ, ਠੀਕ ਹੈ ਜੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਵੇਗੀ ਕਲੈਕਸ਼ਨ, ਤੇ thank you so much ਜੀ, ਸਤਿ ਸ਼੍ਰੀ ਅਕਾਲ।